ਮੈਂ ਟੇਪਰ ਲੰਘ ਦਿਆਂ ਦੀਆਂ ਵੀ ਆਪਨੇ ਕੋਈ ਕੈਮਰੇ ਵੀ ਚੱਲਦੇ ਆ ਕੈਮਰੇਆਂ ਤੇ ਕੱਢ ਨੋ ਮੇਰੇ ਕੈਮਰੇਆਂ ਦੀਆਂ ਮਾੜੀਆਂ ਜਿਹੜੀਆਂ ਪੁਲ ਦੇ ਉੱਤੋਂ ਲੰਘਦੀਆਂ ਇੱਧਰ ਨੂੰ ਪਈਆਂ ਨੇ ਜੇਦਾ ਪਰਾਂ ਨੂੰ ਲੰਘਦੀਆਂ ਤਾਂ ਦੱਸ ਦਿਓ ਸ਼ਰੇ ਆਮ ਤੁਸੀਂ ਦੋ ਇੱਕ ਘਰੀ ਗਿਆਲੇ ਤਰਨਤਨ ਜਿਲ੍ਹਾ ਗਰਦੀਪੁਰ ਆਈ ਬਈ ਥਾਣੇਦਾਰਾ ਉਰਾ ਗੱਲ ਸੁਣ ਤੁਸੀਂ ਆ ਲਈਆਂ ਲੋ ਅੱਗੋਂ ਹੀ ਪੁਲਿਸ ਖੜੀ ਏ ਆਓ ਸਾਹਮਣੇ ਵੇਖੋ ਜੇ ਨਹੀਂ ਚੱਲਦੀਆਂ ਪਈਆਂ ਤਾਂ ਦੱਸ ਦਿਓ ਚਲਦਿਆਂ ਪਈਆਂ ਇਧਰ ਆਣ ਕੇ ਬਿਆਨ ਲੈ ਵੀ ਥਾਣੇਦਾਰ ਦੇ ਨਿਆਂਜਮਾਨੀ ਹੋ ਰਹੀ ਜਾਂ ਨਹੀਂ ਹੋ ਰਹੀ ਨਹੀਂ ਨਜਾਇਜ਼ ਨਹੀਂ ਪਿਆਰ ਸਰ ਜਿੰਨੇ ਮਰਜ਼ੀ ਲੈਓ ਬਿਆਨ ਦੀ ਨਹੀਂ ਤੁਸੀਂ ਇੰਨਾ ਗੱਲ ਦੱਸਦੇ ਹੋ ਕਿ ਮਾਈਨਿੰਗ ਹੋ ਰਹੀ ਹੈ ਨਾ ਮੈਂ ਨਹੀਂ ਕਰ ਰੋਈ ਪਰ ਸਾਡੇ ਕੋਲੋਂ ਨਹੀਂ ਜੰੰਗੇ ਮੈਨੂੰ ਇੱਕ ਗੱਲ ਦੱਸੋ ਆਹ ਆਹ ਫੌਕ ਲਾਈਨ ਲੱਗੀ ਟਰਾਲੀਆਂ ਭਰਦੀ ਪਈ ਹੈ ਜਾਂ ਨਹੀਂ ਭਰਦੀ ਪਈ ਟਰਾਲੀਆਂ ਭਰ ਰਹੀਆਂ ਲੇਕਿਨ ਸਰ ਸਾਡੇ ਕੋਲੋਂ ਕੋਈ ਨਹੀਂ ਜੰੰਗੇ ਜੇ ਸਾਡੇ ਕੋਲੋਂ ਲੰਗਦੀ ਆ ਅਸੀਂ ਰੋਕਦੇ ਹਾਂ ਉਹਨਾਂ ਨੂੰ ਪੁੱਛਿਆ ਪੁੱਛਿਆ ਉਹ ਏਰੀਆ ਜਿਹੜਾ ਧੀਰੇ ਹਲ ਕਹਿੰਦਾ ਪਿੰਡਾ ਧੀਰੇ ਦਾ ਪਿੰਡਾ ਆ ਵੀ ਆ ਕਰਦੀ ਤੁਸੀਂ ਗਾਣੇ ਵਾਰ ਇਧਰ ਆ ਗਰਦੀ ਬਾਹਰ ਪੜ ਜਾ ਨਾਕਾ ਵਾਹੇ ਆ ਵੀ ਜੀਰੇ ਚ ਪੈਂਦਾ ਵਾ ਨਾਕਾ ਏਰੀਆ ਤੇ ਆ ਵੀ ਬਲੋਈਪੁਰਦਾ ਹੀ ਆ ਤੇ ਫਿਰ ਤੁਸੀਂ ਮੈਨੂੰ ਦੱਸੋ ਕਿ ਸਾਹਮਣੇ ਤੁਸੀਂ ਵੇਖੀ ਜਾਂਦੇ ਹੋ ਆ ਤੁਹਾਡਾ ਨਾਕਾ ਲੱਗਾ ਆ ਸਾਹਮਣੇ ਨਮਾਇੰਗ ਨੂੰ ਦੀ ਪਈ ਆ ਇੱਕ ਬੰਨੇ ਇੱਕ ਬੰਕ ਬੰਨੇ ਮੁੱਖ ਮੰਤਰੀ ਤੇ ਡੀਜੀਪੀ ਕਹਿੰਦੇ ਅਸੀਂ ਇਹ ਨਾ ਚਿੱਟਾ ਵਿਕਨ ਦਈਏ ਨਾ ਨਯਾਇਜ ਰਹਿਤਾ ਸਾਡੇ ਵਾਲੇ ਪਾਸੇ ਸਰ ਨੰਗਦੀਆਂ ਨਹੀਂ ਆਈਆਂ ਜੀ ਤੁਸੀਂ ਥੀਰੇ ਵੱਲੋਂ ਡਿਊਟੀ ਲੱਗੀ ਦੱਸੋ ਬਈ ਨਯਾਇਜ ਮੈਣੀ ਹੋ ਰਹੀ ਏ ਜਾਂ ਨਹੀਂ ਹੋ ਰਹੀ ਉਹ ਪੌਕਲੈਨ ਚਲਦੀ ਦੀਦੀ ਏ ਜਾਂ ਨਹੀਂ ਦੀਦੀ ਚਲਦੀ ਪਈ ਹੈ ਨਾ ਲੈ ਵੀ ਇਹਨਾਂ ਦੇ ਬਿਆਨ ਪੌਕਲਾਈਨ ਵੀ ਚੱਲ ਰਹੀ ਏ ਟਰਾਲੀਆਂ ਵੀ ਭਰਦੇ ਪੈਣ ਦੱਸੋ ਚੱਲ ਰਹੀ ਏ ਜੇ ਨਹੀਂ ਚੱਲ ਰਹੀ ਤਾਂ ਬੋਲਦੇ ਨਹੀਂਗੇ ਮੈਂ ਡੀ.ਐਸ.ਪੀ ਨੂੰ ਪਾਟਿਆ ਵੀਡੀਓ ਮੁੜ ਕੇ ਜਵਾਬ ਦੇਉ ਤੁਸੀਂ ਅਹੀ ਤੇ ਸਰ ਐਕਸ਼ਨ ਜਿਹੜਾ ਆਉਣਾ ਉਹ ਤੁਹਾਡੇ ਤੇ ਆਉਣਾ ਹੈ ਸਾਹਮਣੇ ਬੈਠੇ ਤੁਹਾਡੇ ਕੈਮਰੇ ਜੇ ਤੁਹਾਡੀਆਂ ਅੱਖਾਂ ਦੇ ਕੈਮਰੇ ਨਹੀਂ ਕੰਮ ਕਰਦੇ ਪਏ ਅੱਖਾਂ ਦੇ ਕੈਮਰੇਆਂ ਚ ਮਾਈਨਿੰਗ ਹੋ ਜਾਂਦੀ ਏ ਫਿਰ ਦੱਸੋ ਹਰ ਕਿਵੇਂ ਹੁੰਦੀ ਐ ਐਮ.ਐਲ.ਸਾਹ ਕਿਉਂ ਗਰਮ ਹੋਈ ਜਾਂਦੇ ਨੇ ਨਹੀਂ ਨਹੀਂ ਯਾਰ ਤੁਸੀਂ ਦੱਸੋ ਜੇ ਤਾਂ ਮਾਈਨਿੰਗ ਨਹੀਂ ਚੱਲਦੀ ਤਾਂ ਦੱਸਦੇ ਸਾਰੇ ਹੀ ਤੇ ਕਹਿਨੇ ਹੋ ਰਹੀ ਆ ਪਰ ਥਾਣੇ ਵਾਲੇ ਰਕਮ ਬਾਸ ਸਾਟ ਨਹੀਂ ਨਹੀਂ ਤੁਹਾਡੇ ਨਾਕੇ ਤੋਂ ਇੱਧਰ ਰੁਕ ਨਹੀਂ ਤੁਹਾਡੇ ਨਾਕੇ ਤੋਂ ਇੱਕ ਮਿੰਟ ਮੈਂ ਐਸਐਸਪੀ ਫਰੋਜਪੁਰ ਨੂੰ ਵੀਡੀਓ ਪਾਈਆਂ ਤੁਹਾਡੀਆਂ ਇਧਰੋਂ ਲੰਘਦੀਆਂ ਪਈਆਂ ਨੇ ਟਿੱਪਰ ਲੰਘਦੇ ਪਈਆਂ ਰਾਤ ਨੂੰ ਨਹੀਂ ਸਰ ਅਸੀਂ ਤੁਹਾਨੂੰ ਕਹਾਂ ਮੈਂ ਥਾਣੇਦਾਰ ਤੈਨੂੰ ਵੀਡੀਓ ਵਿਖਾਉਣਾ ਇਹ ਕਿਹੜੀ ਗੱਲ ਆ ਤੂੰ ਕਹਿੰਦਾ ਸਾਡੇ ਕੈਮਰੇ ਲੱਗੇ ਨੇ ਮੈਂ ਤੈਨੂੰ ਵੀਡੀਓ ਵਿਖਾਉਣਾ ਮੈਂ ਐਸਐਸਪੀ ਨੂੰ ਇੱਕ ਮਿੰਟ ਯਾਰ ਮੈਂ ਨਹੀਂ ਤਾਂ ਮੈਂ ਨਹੀਂ ਤਾਂ ਜਿਹੜੇ ਏਰੀਆ 'ਚ ਹੋ ਰਹੀ ਆ ਇਹ ਏਰੀਆ ਤੇ ਤਰਨਤਾਰ ਨੂੰ ਜਾ ਰਿਹਾ ਬਠਿੰਡੇ ਜੀ ਨੂੰ ਜਾ ਰਿਹਾ ਹਾਲੇ ਤੈਨੂੰ ਹੁਣੇ ਤੁਹਾਡੇ ਐਸਐਸਪੀ ਨੂੰ ਭੇਜ ਕੇ ਆਂ ਉਹੀ ਆਇਆ ਤੁਹਾਡਾ ਯਾਰ ਜਮਾਂ ਧੱਕਾ ਕਰੋ ਕਿ ਐਮਐਲਏ ਤੁਹਾਨੂੰ ਜੋ ਨਰੇਸ਼ ਕੁਟਾਰੀਆ ਕਹੀ ਜਾਂਦਾ ਉਵੇਂ ਕੀਤੀ ਜੋ ਹਾਲੇ ਮੈਂ ਬਕਾਇਦਾ ਲੋਕੇਸ਼ਨ ਪਾਈ ਆ ਹਾਲੇ ਆ ਲੋਕੇਸ਼ਨ ਠੀਕ ਆਜ ਆ ਖੱਡ ਚੱਲਦੀ ਪਈ ਏ ਸ਼ਰਿਆਂ ਮੈਂ ਦੱਸ ਹਾਲੇ ਹਾਲੇ ਆ ਤੁਹਾਡੇ ਵਾਲਾ ਕੋਲੀ ਏ ਕਿਸੇ ਹੋਰ ਦਾ ਤਾਂ ਨਹੀਂ ਦੇਖਲਾ ਹਲੇ ਆ ਸਭ ਟੇਪਰ ਤੁਹਾਡੇ ਪੁੱਲ ਤੋਂ ਲੰਘਦੇ ਪਏ ਆ ਤੁਸੀਂ ਕਿਹਨੇ ਲੰਘ ਦੇਣੀ ਪਏ ਐ ਇੰਨੀ ਨੇ ਗਰਦੀ ਨਾ ਕਰੋ ਮੈਂ ਜੇ ਆਪਦੀ ਇੱਥੇ ਆ ਗਿਆ ਮੈਂ ਖੱਡੇ ਤੇ ਵੀ ਜਾਉ ਹੁਣ ਤੁਸੀਂ ਆਪ ਇੱਕ ਮਿੰਟ ਤੁਸੀਂ ਇੱਕ ਮਿੰਟ ਤੁਸੀਂ ਇਨਫਰਮੇਸ਼ਨ ਗੁਰਦੀਪ ਇੱਥੇ ਆ ਵੀ ਥਾਣੇਦਾਰ ਸਾਹਿਬ ਇੱਥੇ ਰਹਿਓ ਇੱਧਰ ਆਹ ਵੇਖ ਲਓ ਭਗਵੰਤ ਮਾਨ ਜੀ ਆਹ ਲਾਦਨੇ ਪੁਲਿਸ ਦੇ ਆ ਨਾਕਾ ਲਾਇਆ ਤੁਸੀਂ ਇੱਥੋਂ ਹੀ ਜਿੱਟਾ ਲੰਘਦਾ ਐ ਇੱਥੋਂ ਹੀ ਰੇਤਾ ਲੰਘਦੀ ਐ ਇੱਥੇ ਹੀ ਇਸ਼ਾਰਾ ਕੁਛ ਹੁੰਦਾ ਐ ਔਰ ਤੁਸੀਂ ਕਹਿੰਦੇ ਕਿ ਸਰਕਾਰ ਜਿਹੜੀ ਉਹ ਬਹੁਤ ਵਧੀਆ ਕੰਮ ਕਰ ਰਹੀ ਹੈ ਕੀ ਵਧੀਆ ਕੰਮ ਕਰ ਰਹੀ ਹੈ ਆ ਰੋਜ਼ ਗੈਂਗਸਟਰ ਧਮਕੀਆਂ ਦਿੰਦੇ ਨੇ ਮੈਂ ਜਿੰਨੀ ਆ ਵੀਡੀਓ ਪਾਉਣਾ ਮੈਨੂੰ ਥ੍ਰੈਟ ਕਾਲਾਂ ਆਉਂਦੀਆਂ ਨੇ ਕਿ ਤੈਨੂੰ ਜਾਨੋਂ ਮਾਰ ਦੇਵਾਂਗੇ ਪਰ ਗੱਲ ਇਹ ਹੈ ਕਿ ਪੰਜਾਬ ਦੇ ਮੁੱਦੇ ਲੈ ਕੇ ਪੰਜਾਬ ਦੀ ਰੋਡਾਈ ਲੈ ਕੇ ਅਸੀਂ ਇੱਥੇ ਤਰ੍ਹਾਂ ਲੜਦੇ ਰਹਾਂਗੇ ਆ ਤੁਹਾਡੀ ਪੁਲਸੀ ਦੇਖ ਰਹੀ ਹੈ ਕਿ ਮਾਈਨਿੰਗ ਚੱਲਦੀ ਹੈ ਤੁਹਾਡੀ ਪੁਲਸੀ ਤੁਹਾਨੂੰ ਦੱਸ ਰਹੀ ਹੈ ਸਾਰਾ ਕੁਝ ਆ ਬਕਾ ਮੈਂ ਫੇਰ ਇੱਕ ਵਾਰ ਫੇਰ ਕਵਾਂਗਾ ਕਿ ਇੱਕ ਵਾਰ ਫੇਰ ਵਿਖਾਇਆ ਜਾਵੇ ਜੂਮ ਕਰਕੇ ਕਿ ਪੁਲਿਸ ਦੇ ਸਾਹਮਣੇ ਚੱਲ ਰਿਹਾ ਤੁਸੀਂ ਦੱਸੋ 6 ਟਰਾਲੀਆਂ ਬੰਨ ਦੇ ਉੱਤੇ ਖੜੀਆਂ ਨੇ ਪਰਦੇਆਂ ਉੱਤੇ ਖੜੀਆਂ ਬੰਨਾਂ ਦੇ ਉੱਤੇ ਕੋਈ ਰੋਜ਼ ਇੱਥੇ ਡਿਊਟੀ ਤੇ ਹੁੰਦੇ ਮੈਂ ਤਾਂ ਅੱਜ ਲੰਘਿਆ ਤੁਸੀਂ ਕਦੀ ਐਸਐਸਓ ਡੀਐਸਪੀ ਵੀਰੇ ਜਾਂ ਬਲਕਸ ਵਾਲਿਆਂ ਨੂੰ ਨਹੀਂ ਦੱਸਿਆ ਔਰ ਜੀਪੀ ਸਾਹਿਬ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆ ਜਿਹੜੇ ਕੈਮਰੇ ਲੱਗੇ ਆ ਇਹ ਫਰਜੀ ਕੈਮਰੇ ਨੇ ਫਰਜੀ ਕੈਮਰੇ ਨੇ ਇਹ ਜਿਹੜੇ ਇਹਨਾਂ ਦੀਆਂ ਅੱਖਾਂ ਦੇ ਉੱਤੇ ਜਿਹੜੇ ਸਰਕਾਰ ਦੇ ਖੋਪੇ ਚੜੇ ਹੋਇਆ ਐਮਐਲਏ ਨਰੇਸ਼ ਕੁਟਾਰਗਿਆ ਦੇ ਉਧਰ ਭੁੱਲਰ ਮੰਤਰੀ ਤੇ ਚੜੇ ਹੋਇਆ ਔਰ ਇਸ ਕਰਕੇ ਮੈਂ ਬੇਨਤੀ ਕਰਦਾ ਪੁਲਿਸ ਵਾਲੇ ਵਿਚਾਰੇ ਤਾਂ ਨਹੀਂ ਕੁਝ ਕਰਦੇ ਅੱਗੇ ਉਹ ਲਾਲਪੁਰੇ ਦਾ ਜੀਜਾ ਵੇਚਦਾ ਸੀ ਰੇਤਾ ਤੇ ਤੁਸੀਂ ਚੁੱਕ ਕੇ ਉੱਥੇ ਐਸਐਸਪੀ ਬਦਲਤਾ ਇਹ ਵਿਚਾਰੇ ਮੂਰਖਦਰਸ਼ਨ ਬਣ ਕੇ ਸਾਹਮਣੇ ਵੇਲੇ ਰਹਿੰਦੇ ਨੇ ਕਿ ਮੈਨਿਕ ਹੁੰਦੀ ਹੈ ਹੋਈ ਜਾਵੇ ਇਸ ਕਰਕੇ ਡੀਜੀਪੀ ਸਾਹਿਬ ਤੇ ਮੁੱਖ ਮੰਤਰੀ ਪੰਜਾਬ ਨੂੰ ਬੇਨਤੀ ਕਰਦਾ ਕਿ ਜਰੂਰ ਕੋਈ ਨਾ ਕੋਈ ਐਕਸ਼ਨ ਲਵੋ ਨਹੀਂ ਤਾਂ ਮੈਂ ਇਸ ਤੋਂ ਵੱਡਾ ਐਕਸ਼ਨ ਜਿਹੜਾ ਅਸੀਂ ਲਵਾਂਗੇ ਪਿੰਡਾਂ ਦੇ ਪਿੰਡ ਜਿਹੜੇ ਲੈ ਕੇ ਇਹਨਾਂ ਖੱਡਿਆਂ ਤੇ ਵਾਵਾਂਗੇ ਔਰ ਜਿੰਨਾ ਚਿਰ ਨਜਾਇਜ਼ ਮੈਨਿੰਗ ਜ਼ੀਰੇ ਹਲਕੇ ਤੋਂ ਚਿੱਟਾ ਤੇ ਨਜਾਇਜ਼ ਮੈਨਿੰਗ ਬੰਦ ਨਹੀਂ ਹੁੰਦੀ ਉਹਨਾਂ ਦੇ ਸੁੱਖ ਦਾ ਸਾਹ ਨਹੀਂ ਲਵਾਂਗੇ ਔਰ ਮੈਨੂੰ ਆਸ ਹੈ ਮੁੱਖ ਮੰਤਰੀ ਸਾਹਿਬ ਕਿ ਦੀਵੇ ਥੱਲੇ ਹਨੇਰਾ ਹੁੰਦਾ ਤੁਹਾਨੂੰ ਨਹੀਂ ਸੱਚ ਦੱਸਦੇ ਅਫਸਰ ਤੁਹਾਡੇ ਤੱਕ ਨਹੀਂ ਗੱਲ ਪਹੁੰਚਦੀ ਅੱਜ ਆਖੀ ਸਾਹਮਣੇ ਆ ਥਾਣੇਦਾਰ ਵੀ ਸਾਹਮਣੇ ਆ ਤੇ ਉਹ ਖੱਡ ਵੀ ਸਾਹਮਣੇ ਚੱਲਦੀ ਪਈ ਆ ਮੈਂ ਜ਼ੀਰੇ ਵਾਲੇ ਪੁਲ ਦੇ ਉੱਤੇ ਹਿਰੀਕੇ ਪੱਤਨ ਦੇ ਉੱਤੇ ਖੜਾ